ਬੱਚੋ, ਅੱਜ ਆਪਾਂ Class 5th ਗਣਿਤ ਵਿੱਚ ਸੈਕਿੰਡ ਚੈਪਟਰ ਦਾ ਜਿਹੜੀ 2.2 ਜਿਹੜੀ ਐਕਸਰਸਾਈਜ਼ ਹੈ, ਉਹਨੂੰ ਆਪਾਂ ਕਰਾਂਗੇ। ਦੇਖੋ, ਕੁਐਸਚਨ ਨੰਬਰ ਪਹਿਲਾ ਕੀ ਹੈ? ਸਮਝੋ ਅਤੇ ਕਰੋ। ਠੀਕ ਹੈ। ਆਹ ਦੇਖੋ ਬੱਚੋ, ਆਹ ਸਟਾਰ ਜੇ ਬਣੇ ਹੋਏ ਨੇ, ਹੈ ਨਾ? ਆਹ ਦੇਖੋ, ਇਹ ਸਟਾਰ ਬਣੇ ਹੋਏ, ਉਰੇ ਕੋਈ ਸੰਖਿਆ ਆਣੀ ਚਾਹੀਦੀ ਹੈ। ਉਹ ਕੀ ਸੰਖਿਆ ਆਊਗੀ, ਉਹ ਆਪਾਂ ਨੇ ਲਿਖਣਾ ਹੈ। ਦੇਖੋ, 9 ਤੇ ਉਰੇ 8 ਹੈ, ਜੋੜ ਕਰਨਾ ਹੈ। 9 'ਚ ਆਪਾਂ ਕਿੰਨੇ ਜੋੜੀਏ ਕਿ 8 ਆ ਜਾਣ? 9 ਚੋਂ ਆਪਾਂ ਕਿੰਨੇ ਜੋੜੀਏ 8 ਆਣ? ਜੇ ਆਪਾਂ 9 'ਚ 9 ਜੋੜ ਦਾਂਗੇ ਤਾਂ 18 ਬਣ ਜਾਣਗੇ। 8 ਆ ਗਿਆ, ਆਪਾਂ ਨੂੰ 8 ਦੀ ਲੋੜ ਹੈ, ਤਾਂ ਇੱਕ ਕੀ ਹੋ ਗਿਆ? ਕੈਰੀ। ਠੀਕ ਹੈ। ਹੁਣ 6 ਤੇ 1 7, 7 ਤੇ 3 10, 10 ਦੀ 0 ਆਊਗੀ ਉਰੇ, ਇੱਕ ਕੈਰੀ। ਦੇਖੋ, 5 ਤੇ 1 6, ਉਰੇ 9 ਹੋਣਾ ਚਾਹੀਦਾ। ਕਿੰਨੇ ਹੋਰ ਜੋੜੀਏ 6 'ਚ ਕਿ 9 ਬਣ ਜੇ? ਜੇ ਆਪਾਂ ਉਰੇ 3 ਲਿਖ ਦਈਏ, 5 ਤੇ 3 8, 1 9 ਬਣ ਗਿਆ 9। ਤੇ ਉਰੇ ਦੇਖੋ, 6 ਹੈ ਤੇ ਉਰੇ 9 ਹੈ, ਕਿੰਨਾ ਆਊਗਾ ਉਰੇ? 3 ਹੋ ਗਿਆ, ਤਾਂ 9 ਬਣ ਗਿਆ, ਹੈ ਨਾ? ਇਹਦਾ ਮਤਲਬ ਆਹ ਸਟਾਰ ਵਾਲੀ ਥਾਂ ਤੇ ਇਹ ਆਉਣਗੇ। ਠੀਕ ਹੈ। ਇੱਕ ਵਾਰ ਇੱਕ ਜਿਹੜਾ ਆਪਾਂ ਨੂੰ ਪਤਾ ਲੱਗ ਗਿਆ, ਅੱਗੇ ਵਾਲਾ ਆਪੇ ਹੋ ਜਾਂਦਾ ਫਿਰ। ਦੇਖੋ, ਅਗਲਾ ਦੇਖੋ, 8 ਤੇ 2 10, 10 ਤੇ 6 16, 16 ਦਾ 6, ਇੱਕ ਕੈਰੀ ਆ ਗਈ। ਹੁਣ ਦੇਖੋ, 5 ਤੇ 1 6 ਹੈ, ਇੱਕ ਆ ਕੈਰੀ ਹੋ ਗਈ 7, ਆ 0 ਆਵੇ। ਆ 0 ਕਦੋਂ ਆਊਗਾ? ਜਾਂ ਤਾਂ 10 ਹੋਊਗਾ। ਤੇ 5 ਤੇ 1 6 ਤੇ 7, 7 ਤੇ 3 10 ਹੋ ਗਿਆ 0, ਇੱਕ ਕੈਰੀ ਆ ਗਈ। 6 ਤੇ 1 7, 1 8, 8 ਤੇ 5 13, 13 ਦਾ 3, ਇੱਕ ਕੈਰੀ ਆ ਗਈ। 5 ਤੇ 1 6, 6 ਤੇ 2 8, 8 ਹੀ ਹੈ, 8 ਹੀ ਹੈ, ਤਾਂ ਉਰੇ ਕੀ ਆ ਜਾਊਗਾ? 0 ਆ ਜਾਊਗਾ। ਇਹਦਾ ਮਤਲਬ ਫੇਰ ਹੀ ਤਾਂ 8 ਰਹੂਗਾ ਇਹ। ਉਰੇ ਦੇਖੋ, 1 ਹੈ, ਉਰੇ 0 ਹੈ, 8 ਆਉਣਾ ਚਾਹੀਦਾ। 7 ਹੋਰ ਜੋੜ ਦਈਏ ਤਾਂ 8 ਬਣ ਗਿਆ ਇਹ। ਠੀਕ ਹੈ। ਅੱਗੇ 8 ਕਿੰਨੇ ਜੋੜੀਏ ਕਿ 5 ਆਵੇ ਉਰੇ, ਯਾਨੀ ਕਿ ਤਾਂ ਕੀ ਕਰਾਂਗੇ? 8 ਤੇ 7 15, 15 ਦਾ 5 ਆ ਗਿਆ, ਇੱਕ ਕੈਰੀ ਆ ਗਈ, ਹੈ ਨਾ? ਤੇ 7 ਤੇ 1 8, 8 ਤੇ 4 12, 12 ਦਾ ਉਰੇ 2 ਆ ਗਿਆ, ਇੱਕ ਕੈਰੀ ਆ ਗਈ। 3 ਤੇ 1 4, ਉਰੇ 6 ਹੈ, ਦੋ ਹੋਰ ਜੋੜ ਦਾਂਗੇ, 6 ਬਣ ਗਏ। ਤੇ ਉਰੇ 7 ਹੈ, 2 ਇਹ ਹੈ, ਤਾਂ 5 ਤੇ 2 7। ਠੀਕ ਹੈ ਬੱਚੋ। ਅੱਗੇ ਦੇਖੋ, 2 ਤੇ 3 ਆ ਘਟੋ ਹੈ। ਦੇਖੋ, ਘਟੋ ਕਰਨੀ ਹੈ। 2 ਹੈ ਉਰੇ, ਉਰੇ 3 ਹੈ, 2 ਚੋਂ 3 ਤਾਂ ਜਾਂਦਾ ਨਹੀਂ, ਤਾਂ ਕੀ ਕਰੀਏ? ਜੇ ਇਹਨੂੰ 12 ਬਣਾ ਦਈਏ ਤਾਂ 12 ਤੋਂ 3 ਗਏ, 9 ਹੋ ਗਏ। ਠੀਕ ਹੈ। ਉਰੇ ਦੇਖੋ, ਉਰੇ 2 ਹੈ ਤੇ ਉਰੇ 6 ਹੈ, ਤੇ ਉਰੇ ਕਿੰਨਾ ਹੋਵੇ? ਦੇਖੋ, ਉਰੇ ਜੇ 9 ਹੋਵੇ ਦੇਖੋ, ਜੇ ਉਰੇ 8 ਹੁੰਦਾ, ਇੱਕ ਮਿੰਟ, ਜੇ ਉਰੇ 8 ਹੁੰਦਾ ਤਾਂ 2, 8 ਚੋਂ 2 ਗਏ, 6 ਆਣੇ ਸੀ, ਲੇਕਿਨ ਇੱਕ ਜਿਹੜਾ ਹੈ ਉਹ ਇਹਨੂੰ ਵੀ ਤਾਂ ਦਿਆ ਹੈ, ਤਾਂ ਇਸ ਕਰਕੇ ਉਰੇ ਕਿੰਨੇ ਹੋਣੇ ਚਾਹੀਦੇ ਨੇ? 9 ਹੋਣਗੇ। ਇੱਕ ਇਹਨੂੰ ਦੇ ਕੇ ਇਹ ਕਿੰਨਾ ਬਣ ਗਿਆ? 8। ਤਾਂ ਇਹ ਕਿੰਨਾ ਬਣ ਗਿਆ? 12। 12 ਤੋਂ 3 ਗਏ 9, ਆ 8 ਚੋਂ 2 ਗਏ 6, 2 ਚੋਂ 1 ਗਿਆ 1। 7 ਚੋਂ ਕਿੰਨੇ ਜਾਣਗੇ 3 ਆਣ? 7 ਚੋਂ 4 ਗਏ 3। 9 ਚੋਂ ਕਿੰਨੇ ਜਾਣਗੇ 8 ਆਣ? 9 ਚੋਂ ਜੇ 1 ਵਗ ਗਿਆ ਤਾਂ ਕਿੰਨੇ ਹੋ ਗਏ? 8। ਠੀਕ ਹੈ ਬੱਚੋ, ਅੱਗੇ ਦੇਖੋ। ਆ ਦੇਖੋ ਬੱਚੋ, ਹੁਣ ਜੋੜ ਦਾ ਸਵਾਲ ਹੈ। ਹੁਣ ਕਿਹੜਾ ਹੈ? ਜੋੜ ਦਾ ਸਵਾਲ, ਘਟੋ ਦਾ ਨਹੀਂ ਹੈ, ਜੋੜ ਦਾ ਹੈ। 0, ਉਰੇ 9 ਹੈ, ਤਾਂ ਉਰੇ 9 ਜੋੜਾਂਗੇ, 9 ਆ ਗਏ। 9 ਤੇ 0 9, 8 ਤੇ 6 14, ਇੱਕ ਕੈਰੀ। ਠੀਕ ਹੈ, ਤੇ ਕਿੰਨਾ ਆ ਗਿਆ? 5 ਤੇ 1 6, ਉਰੇ ਤੇ 9 ਹੈ, ਤਿੰਨ ਹੋਰ ਜੋੜ ਦਾਂਗੇ, 9 ਆ ਗਿਆ। ਉਰੇ 5 ਜੋੜ ਦਾਂਗੇ ਤਾਂ 5 ਤੇ 4 9। ਠੀਕ ਹੈ ਬੱਚੋ, ਅੱਗੇ ਦੇਖੋ, ਇਹ ਵੀ ਜੋੜ ਦਾ। 4 ਤੇ 3 7 ਤੇ 4 11, ਇੱਕ ਕੈਰੀ। 7 ਤੇ 1 8, 8, ਉਰੇ 2 ਹੈ, 2 ਹੈ, 8 ਚੋਂ ਕਿੰਨੇ ਜੋੜੀਏ ਕਿ 2, ਯਾਨੀ ਕਿ 12 ਹੈ, ਤਾਂ ਹੀ ਤਾਂ ਇਹ 2 ਆਇਆ ਉਰੇ। ਤੇ 8 ਤੇ 4 12, 12 ਦਾ 2, ਇੱਕ ਕੈਰੀ। 7 ਤੇ 3 10, 10 ਤੇ 1 8, ਸੌਰੀ, 10 ਤੇ 1 ਕਿੰਨਾ? 11, ਉਰੇ 8 ਹੈ। ਕੀ ਲਿਖੀਏ ਆਪਾਂ? 18 ਬਣਾਵਾਂਗੇ, 8 ਤਾਂ ਬਣ ਨਹੀਂ ਸਕਦਾ, 18 ਬਣਾਵਾਂਗੇ। ਤੇ ਕੀ 10 ਤੇ 11 ਹੋ ਗਏ, 11 ਤੇ 7 18, 18 ਦਾ 8, ਇੱਕ ਕੈਰੀ। 5 ਤੇ 1 6, 6 ਹੈ, ਇਹ 9 ਹੈ, ਤਾਂ ਤਿੰਨ ਹੋਰ ਜੋੜ ਦਈਏ, ਕਿੰਨਾ ਆ ਗਿਆ? 6 ਤੇ 3 9। ਉਰੇ 2 ਤੇ 6 ਕਿੰਨੇ ਹੋ ਗਏ? 8, ਉਰੇ 9 ਹੈ, ਤਾਂ ਇੱਕ ਹੋਰ ਜੋੜ ਦਾਂਗੇ, ਕਿੰਨਾ ਬਣ ਗਿਆ? 9 ਬਣ ਗਿਆ। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਘਟੋ ਦਾ ਹੈ, ਦੇਖੋ ਬੱਚੋ, ਹੁਣ ਘਟੋ ਦਾ ਹੈ। ਆਪਾਂ ਉਰੇ 3 ਹੈ, ਉਰੇ 2 ਹੈ, ਆਪਾਂ ਕਿੰਨੇ ਬਣਾਈਏ ਉਰੇ ਕਿ 3 ਆਣੇ? ਆਪਾਂ ਜੇ ਉਰੇ 5 ਲਿਖ ਦਈਏ, 5 ਤੋਂ 2 ਗਏ, 3 ਆ ਗਏ। 9 ਤੋਂ 7 ਗਏ, 2 ਆ ਗਏ। 9 ਚੋਂ ਕਿੰਨੇ ਜਾਣ ਕਿ 4 ਆਣ? 9 ਚੋਂ 5 ਗਏ, 4। 9 ਚੋਂ 4 ਗਏ, 5। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਵੀ ਘਟੋ ਦਾ ਹੈ ਬੱਚੋ, ਦੇਖੋ ਨਿਸ਼ਾਨ। 3 ਚੋਂ ਕਿੰਨੇ ਘਟਾਈਏ ਕਿ 5 ਆ ਜੇ? 3 ਛੋਟਾ ਹੈ, 5 ਵੱਡਾ ਹੈ, ਨਹੀਂ ਘਟ ਸਕਦੇ, 3 ਉੱਪਰ ਹੈ। ਇਹਦਾ ਮਤਲਬ ਆਪਾਂ ਕੀ ਕਰਾਂਗੇ? ਇਹਨੂੰ 13 ਬਣਾਵਾਂਗੇ, ਇਹਨੂੰ 13 ਬਣਾਵਾਂਗੇ। 13 ਚੋਂ ਕਿੰਨੇ ਘਟਾਈਏ ਕਿ 5 ਆਣ? 8 ਘਟਾ ਦਈਏ ਤਾਂ 5 ਆ ਗਏ। ਇੱਕ ਤਾਂ ਉਰੇ। ਉਰੇ ਦੇਖੋ, ਹੁਣ 3 ਹੈ, ਉਰੇ 5 ਹੈ। ਉਰੇ ਜੇ ਆਪਾਂ ਕਿੰਨੇ ਲਿਖੀਏ ਕਿ 3 ਘਟਾਉਣ ਤੋਂ 5 ਆਵੇ? 8 ਲਿਖ ਦਿਆਂ ਮੈਂ, 8 ਤੋਂ 3 ਗਏ 5, ਲੇਕਿਨ 8 ਨਹੀਂ ਲਿਖ ਸਕਦੇ ਆਪਾਂ ਉਰੇ, ਆਪਾਂ ਨੇ 9 ਲਿਖਣਾ ਹੈ। ਕਿਉਂ? ਆ ਇੱਕ ਇਹਨੇ ਲਿਆ ਸੀ, ਉਹ ਵੀ ਤਾਂ ਆਪਾਂ ਲਿਖਣਾ ਹੈ। ਹੁਣ 8 ਚੋਂ 3 ਗਏ 5, 8 ਚੋਂ 1 ਗਏ 7, 7 ਤੋਂ 5 ਗਏ 2, 9 ਚੋਂ ਕਿੰਨੇ ਜਾਣ ਕਿ 6 ਆ ਜਾਣ? 3। ਠੀਕ ਹੈ ਬੱਚੋ, ਅੱਗੇ ਦੇਖੋ।
ਤੇ ਸਟਾਰ ਵਾਲੀ ਥਾਂ ਤੇ ਤੁਸੀਂ ਜਿਹੜਾ ਹੈ ਉਹ ਆ 9 ਹੀ ਲਿਖਣਾ ਹੁੰਦਾ ਹੈ, ਠੀਕ ਹੈ? 8 ਨਹੀਂ, 9 ਹੀ ਲਿਖਣਾ ਹੁੰਦਾ ਸਟਾਰ ਵਾਲੀ ਥਾਂ ਤੇ, ਠੀਕ ਹੈ ਬੱਚੋ? ਅੱਗੇ ਦੇਖੋ, ਹੱਲ ਕਰੋ। ਹੁਣ ਦੇਖੋ, ਇਸ 'ਚ ਦੋ, ਇੱਕ ਵਾਰ ਘਟਾ, ਇੱਕ ਵਾਰ ਜੋੜ ਹੈ, ਤਾਂ ਤੁਹਾਡੀ ਮਰਜ਼ੀ ਹੈ, ਪਹਿਲੇ ਤੁਸੀਂ ਚਾਹੇ ਜੋੜ ਕਰ ਲਓ, ਚਾਹੇ ਘਟਾਓ ਕਰ ਲਓ, ਠੀਕ ਹੈ? ਤਾਂ ਆਪਾਂ ਚਾਹੇ ਪਹਿਲੇ ਜੋ ਨਿਸ਼ਾਨ ਉਹ ਕਰ ਲੈਂਦੇ ਆਪਾਂ। 1238 ਚੋਂ ਆਪਾਂ 1025 ਜਿਹੜੇ ਉਹ ਘਟਾ ਦਿਆਂਗੇ। 8 ਚੋਂ 5 ਗਏ ਕਿੰਨੇ? 3। 3 ਚੋਂ 2 ਗਏ 1, 2 ਚੋਂ 0 ਗਏ 2, 0, 1 ਤੋਂ 1, 213 ਆ ਗਿਆ। ਹੁਣ ਕੀ ਕਰਨਾ ਆਪਾਂ ਨੇ? 518 'ਚ 213 ਨੇ ਆਪਾਂ ਜੋੜਨਾ, ਠੀਕ ਹੈ? ਦੇਖੋ, 8 ਤੇ 3 11, 1, 2 ਤੇ 1 3, 2 ਤੇ 5। ਕੀ ਹੋ ਗਿਆ? 5231 ਆਪਣਾ ਆਨਸਰ ਆ ਗਿਆ, ਠੀਕ ਹੈ ਬੱਚੋ? ਅੱਗੇ ਦੇਖੋ। ਹੁਣ ਦੇਖੋ, ਉਹੀ ਹੈ, ਪਹਿਲੇ ਜਿਹੜਾ ਨਿਸ਼ਾਨ ਹੈ, ਦੋਨੇ ਘਟੋ ਹੈ, ਪਹਿਲੇ ਨਿਸ਼ਾਨ ਉਹ ਕਰ ਲੈਂਦੇ ਆਪਾਂ। 86 ਚੋਂ ਆਪਾਂ 2535 ਘਟਾ ਦਿਆਂਗੇ। 6 ਚੋਂ 5 ਗਏ 1, 8 ਚੋਂ 3 ਗਏ 5, 3 ਚੋਂ 5 ਜਾ ਨਹੀਂ ਸਕਦੇ। ਆ ਕੀ ਹੋਊਗਾ? 13 ਬਣ ਜਾਊਗਾ। ਆ ਕਿੰਨਾ ਹੋ ਗਿਆ? 8। 13 ਚੋਂ 5 ਗਏ 8, 8 ਚੋਂ 2 ਗਏ 6 ਆ ਗਿਆ। ਹੁਣ ਇਹਨੂੰ ਕੀ ਕਰਨਾ ਆਪਾਂ ਨੇ? 68 51, ਇਸ ਚੋਂ ਆਪਾਂ ਨੇ 1002 ਜਿਹੜਾ ਹੈ ਘਟਾਉਣਾ ਹੈ। ਆ 1 ਦਾ 11 ਬਣ ਗਿਆ, ਇਹਦਾ 4 ਬਣ ਗਿਆ। 11 ਚੋਂ 2 ਗਏ 9, ਤੇ 4 ਚੋਂ 0 ਗਏ 4, 8 ਚੋਂ 0 ਗਏ 8, 6 ਚੋਂ 1 ਗਏ 5। ਕੀ ਆਪਣਾ ਆਨਸਰ ਆ ਗਿਆ? 5849। ਠੀਕ ਹੈ ਬੱਚੋ? ਅੱਗੇ ਦੇਖੋ, ਇੱਕ ਘਟੋ ਹੈ, ਇੱਕ ਜੋੜ ਹੈ। 6307, ਇਸ ਤੋਂ ਘਟਾਓ ਕਰਨਾ ਹੈ 4052। 7 ਚੋਂ 2 ਗਏ 5, 0 ਚੋਂ 5 ਜਾ ਨਹੀਂ ਸਕਦੇ, ਇਹ ਕਿੰਨਾ ਬਣ ਗਿਆ? 10। ਆ ਕਿੰਨਾ ਰਹਿ ਗਿਆ? 2। 10 ਚੋਂ 5 ਗਏ 5, 2 ਤੋਂ 0 ਗਏ 2, 6 ਚੋਂ 4 ਗਏ 2। ਹੁਣ ਆਪਾਂ ਨੇ ਕੀ ਕਰਨਾ ਹੈ? 2255 ਚੋਂ ਆਪਾਂ ਨੇ ਜੋੜਨਾ ਹੈ 2115। 5 ਤੇ 5 10, ਇੱਕ ਕੈਰੀ, 5 ਤੇ 1 6, 1 7, 2 ਤੇ 1 3, 2 ਤੇ 2 4। ਇਹ ਹੋ ਗਿਆ 4370 ਜਿਹੜਾ ਆਪਣਾ ਆਨਸਰ ਹੈ। ਅੱਗੇ ਦੇਖੋ ਬੱਚੋ।
8107 ਜੋੜ ਕਰਨਾ ਹੈ। ਜੋੜ ਕਰ ਲਓ ਪਹਿਲੇ, ਜੋੜ ਦਾ ਨਿਸ਼ਾਨ ਹੈ। 2437। 7 ਤੇ 7 14, 1, 3 ਤੇ 1 4, ਤੇ 1 ਤੇ 4 5, 8 ਤੇ 2 10। ਇਹ ਹੋ ਗਿਆ। 10,544 ਚੋਂ ਆਪਾਂ ਨੇ ਕੀ ਕਰਨਾ ਹੈ? 6099 ਜਿਹੜਾ ਹੈ ਉਹ ਘਟਾਉਣਾ ਹੈ। ਹੁਣ ਇਹ ਚਾਰ ਦੇਖੋ ਅੰਕੀ ਹੈ, ਇਹ ਪੰਜ ਅੰਕੀ ਹੈ, ਤਾਂ ਆਪਾਂ ਨੇ ਅੱਗੇ ਵਾਲਾ ਇੱਕ ਅੰਕ ਜਿਹੜਾ ਹੈ ਉਹ ਛੱਡਣਾ ਹੈ। ਠੀਕ ਹੈ ਬੱਚੋ, ਅੱਗੇ ਵਾਲਾ ਅੰਕ ਆਪਾਂ ਛੱਡਦੇ ਹੁੰਦੇ ਆ, ਪਿੱਛੇ ਨਹੀਂ। ਹੁਣ ਦੇਖੋ, 4 ਚੋਂ 9 ਨਹੀਂ ਜਾ ਸਕਦੇ, ਇਹ ਕਿੰਨਾ ਬਣ ਗਿਆ? 14। ਆਹ ਕਿੰਨਾ ਹੋ ਗਿਆ? 3। 14 ਚੋਂ 9 ਗਏ, ਕਿੰਨੇ ਆ ਗਏ? 5। 3 ਚੋਂ 8 ਜਾ ਨਹੀਂ ਸਕਦੇ, ਆਹ ਕਿੰਨਾ ਬਣ ਗਿਆ? 13। ਆਹ ਕਿੰਨਾ ਬਣ ਗਿਆ? 4। 13 ਚੋਂ 8 ਗਏ, ਕਿੰਨਾ ਹੋ ਗਿਆ? 5। 4 ਚੋਂ 0 ਗਏ, 4। ਆਹ 0 ਤੋਂ ਨਹੀਂ ਜਾ ਸਕਦੇ, ਆਹ 10 ਬਣ ਗਿਆ, ਆਹ 0 ਹੋ ਗਏ। 10 ਚੋਂ 6 ਗਏ, 4। ਤਾਂ 4455 ਜਿਹੜਾ ਹੈ ਉਹ ਆਨਸਰ ਹੈ। ਠੀਕ ਹੈ ਬੱਚੋ, ਅੱਗੇ ਦੇਖੋ। 18,337 'ਚ ਆਪਾਂ ਨੇ 30,947 ਜਿਹੜਾ ਹੈ ਜੋੜਨਾ ਹੈ। 7 ਤੇ 7 14, 1, 3 ਤੇ 1 4 ਤੇ 4 8, 9 ਤੇ 3 12, 12 ਦਾ 1 ਕੈਰੀ, 8 ਤੇ 1 9, 3 ਤੇ 1 4, 49,284, 49,284। ਇਸ 'ਚ ਆਪਾਂ ਨੇ ਕੀ ਕਰਨਾ ਹੈ? 34,413 ਘਟਾਣੀ ਹੈ। 4 ਚੋਂ 3 ਗਏ 1, 8 ਚੋਂ 1 ਗਿਆ 7, ਤੇ 2 ਚੋਂ 4 ਨਹੀਂ ਜਾ ਸਕਦੇ, 12 ਬਣ ਗਿਆ, ਆਹ 8 ਹੋ ਗਿਆ। 12 ਚੋਂ 4 ਗਏ 8, 8 ਚੋਂ 4 ਗਏ 4, 4 ਚੋਂ 1 ਗਿਆ, 4 ਚੋਂ 3 ਗਏ 1, ਤਾਂ ਕੀ ਆ ਗਿਆ? 14,871 ਹੈ ਜਿਹੜਾ ਆਪਣਾ ਆਨਸਰ ਹੈ। ਅੱਗੇ ਦੇਖੋ ਬੱਚੋ, 91,206, ਇਸ 'ਚ ਆਪਾਂ ਨੇ 70,413 ਜਿਹੜੇ ਆ ਉਹ ਘਟਾਉਣਾ ਹੈ। 6 ਚੋਂ 3 ਗਏ 3, ਆ ਜਾ ਨਹੀਂ ਸਕਦਾ, ਆ 10 ਬਣ ਗਏ, ਆ 1 ਬਣ ਗਿਆ। 10 ਚੋਂ 1 ਗਿਆ 9, ਆ ਜਾ ਨਹੀਂ ਸਕਦੇ, ਆ 11 ਬਣ ਗਏ, ਆ 0 ਹੋ ਗਏ। 11 ਚੋਂ 4 ਗਏ, ਕਿੰਨੇ ਹੋ ਗਏ? 7। 0 ਚੋਂ 0 ਗਏ 0, 9 ਚੋਂ 7 ਗਏ 2, 20,793। 20,793 ਚੋਂ ਆਪਾਂ ਨੇ 30,824 ਜਿਹੜਾ ਹੈ ਉਹ ਜੋੜਨਾ ਹੈ। ਠੀਕ ਹੈ, 4 ਤੇ 3 7, 8, 9 ਤੇ 2 11, 1, 8 ਤੇ 8 16, 1, ਆ 1 ਹੋ ਗਿਆ, 2 ਤੇ 3 5, ਕਿ 51,617 ਜਿਹੜਾ ਆਪਣਾ ਆਨਸਰ ਹੈ। ਅੱਗੇ ਦੇਖੋ ਬੱਚੋ, 10,003 ਚੋਂ ਆਪਾਂ ਨੇ 5911 ਜਿਹੜਾ ਹੈ ਘਟਾਉਣਾ ਹੈ। ਪਹਿਲੇ ਵਾਲਾ ਇੱਕ ਅੰਕ ਆਪਾਂ ਨੇ ਛੱਡਣਾ, ਪਿੱਛੋਂ ਤੋਂ ਨਹੀਂ। 3 ਚੋਂ 1 ਗਿਆ 2, ਆ ਜਾ ਨਹੀਂ ਸਕਦਾ, ਆ ਬਣ ਗਿਆ। ਆ ਮੈਂ ਪਹਿਲੇ ਵੀ ਦੱਸਿਆ ਸੀ ਤੁਹਾਨੂੰ, ਜਦੋਂ 0 ਦੇ ਅੱਗੇ 0 0 0 ਹੋਵੇ ਤਾਂ ਆਪਾਂ ਪਿੱਛੋਂ ਨਹੀਂ, ਉਰੋਂ ਅੱਗੋਂ ਸ਼ੁਰੂ ਕਰਨਾ ਹੁੰਦਾ। ਦੇਖੋ, ਆ 0 10 ਬਣ ਗਿਆ, ਆ 0 ਹੋ ਗਿਆ। ਹੁਣ ਇਸ 0 ਨੂੰ ਬਣਾਉਣਾ ਹੈ, ਇਹ 10 ਬਣ ਗਿਆ, ਆ ਕਿੰਨਾ ਬਣ ਗਿਆ? 9 ਬਣ ਗਿਆ। ਹੁਣ ਇਸ 0 ਨੂੰ ਬਣਾਉਣਾ, ਇਹ 10 ਹੋ ਗਿਆ, ਇਹ ਕਿੰਨਾ ਰਹਿ ਗਿਆ? 9 ਹੋ ਗਿਆ। ਹੁਣ 10 ਚੋਂ 1 ਗਏ 9, 9 ਚੋਂ 9 1 ਗਏ 0, 9 ਚੋਂ 5 ਗਏ 4, 4092। ਹੁਣ 4000 ਜਿਹੜਾ 92 ਹੈ, ਇਹਨੂੰ ਆਪਾਂ ਨੇ ਘਟਾਉਣਾ ਹੈ, 3284 ਘਟਾਉਣਾ ਹੈ ਇਸ ਚੋਂ, ਠੀਕ ਹੈ। 2 ਚੋਂ 4 ਨਹੀਂ ਜਾ ਸਕਦੇ, ਆ ਕਿੰਨਾ ਬਣ ਗਿਆ? 12, ਆ ਹੋ ਗਿਆ 8। 12 ਤੋਂ 4 ਗਏ 8, 8 ਚੋਂ 8 ਗਏ 0, ਆ ਨਹੀਂ ਜਾ ਸਕਦੇ, ਆ 10 ਬਣ ਗਿਆ, ਆ ਕਿੰਨਾ ਹੋ ਗਿਆ? 3। 10 ਚੋਂ 2 ਗਏ 8, 3 ਚੋਂ 3 ਗਏ 0। ਇਹਦਾ ਮਤਲਬ 808 ਜਿਹੜਾ ਆਪਣਾ ਆਨਸਰ ਹੈ। ਠੀਕ ਹੈ ਬੱਚੋ, ਅੱਗੇ ਦੇਖੋ। 92,319 ਨੂੰ ਆਪਾਂ ਨੇ ਚੋਂ 65,424 ਜਿਹੜਾ ਹੈ ਉਹ ਘਟਾਉਣਾ। 9 ਚੋਂ 4 ਗਏ 5, 1 ਚੋਂ ਜਾ ਨਹੀਂ ਸਕਦਾ, ਇਹ 11 ਬਣ ਗਏ, ਆ 2 ਹੋ ਗਏ। 11 ਚੋਂ 2 ਗਏ 9, ਆ ਜਾ ਨਹੀਂ ਸਕਦਾ, ਆ 12 ਬਣ ਗਏ, ਆ 1 ਬਣ ਗਿਆ। 12 ਚੋਂ 4 ਗਏ 8, ਆ ਜਾ ਨਹੀਂ ਸਕਦੇ, ਆ 11 ਹੋ ਗਿਆ, ਆ 8 ਬਣ ਗਿਆ। 11 ਚੋਂ 5 ਗਏ 6, 8 ਚੋਂ 6 ਗਏ 2। 26,895, 26,895। ਇਸ ਚੋਂ ਆਪਾਂ ਨੇ 12,105 ਜਿਹੜਾ ਹੈ ਉਹ ਘਟਾਉਣਾ। 5 ਚੋਂ 5 ਗਏ 0, 9 ਚੋਂ 0 ਗਏ 9, 8 ਚੋਂ 1 ਗਿਆ 7, 6 ਚੋਂ 2 ਗਏ 4 ਤੇ 2 ਚੋਂ 1 ਗਿਆ 1, ਤਾਂ 14,790 ਜਿਹੜਾ ਆਪਣਾ ਆਨਸਰ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। Okay, thank.